U S A the Trump government ਵੱਲੋਂ ਇਲੀਗਲ ਇਮੀਗ੍ਰੈਂਟ ਲਈ ਇੱਕ ਹੋਰ ਖਬਰ ਸਾਹਮਣੇ ਆਈ ਹੈ, ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਇਲੀਗਲ ਇਮੀਗ੍ਰੈਂਟ ਨੂੰ ਇੰਡੀਆ ਜਾਂ ਉਹਨਾਂ ਦੀ ਓਰੀਜਨ ਕੰਟਰੀ ਤੱਕ ਡਿਪੋਰਟ ਨਹੀਂ ਕੀਤਾ ਜਾਏਗਾ, ਬਟ ਉਹਨਾਂ ਨੂੰ ਨੀਅਰ ਬਾਈ ਕੰਟਰੀ ਜਿੱਦਾਂ ਕਿ ਮੈਕਸੀਕੋ ਦੇ ਵਿੱਚ ਡਿਪੋਰਟ ਕਰਕੇ ਛੱਡ ਦਿੱਤਾ ਜਾਏਗਾ। ਅੱਗੋਂ ਮੈਕਸੀਕੋ ਦੀ ਗੌਰਮੈਂਟ ਕਿੱਦਾਂ ਉਹਨਾਂ ਨੂੰ ਟਰੀਟ ਕਰਦੀ ਹੈ, ਕਿੱਦਾਂ ਉਹਨਾਂ ਨੂੰ ਘਰ ਵਾਪਸ ਭੇਜਿਆ ਜਾ ਰਿਹਾ, ਇਸ ਖਬਰ ਬਾਰੇ ਕੋਈ ਵੀ ਹਜੇ ਅੰਦਾਜ਼ਾ ਨਹੀਂ ਹੈ। ਇਹ ਖਬਰ ਵੀ ਕਿੰਨੀ ਸੱਚੀ ਹੈ, ਇਹਨਾਂ ਦੀ ਵੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਕੋਈ ਹਜੇ ਓਫੀਸ਼ੀਅਲ ਆਰਡਰ ਨਹੀਂ ਆਏ ਕਿ ਹੁਣ ਇੰਡੀਅਨਸ ਨੂੰ ਮੈਕਸੀਕੋ ਡਿਪੋਰਟ ਕੀਤਾ ਜਾਏਗਾ, ਬਟ ਇਹ ਉੜਦੀ ਉੜਦੀ ਖਬਰ ਸਾਹਮਣੇ ਆ ਰਹੀ ਹੈ। ਉਸ ਦਾ ਇੱਕ ਵੱਡਾ ਰੀਜ਼ਨ ਇਹ ਹੈ ਕਿ ਉੱਨੀ ਫਰਵਰੀ ਨੂੰ ਯੂ ਐਸ ਟਰੰਪ ਨੇ ਇੱਕ ਐਗਜ਼ੀਕਿਊਟਿਵ ਆਰਡਰ ਪਾਸ ਕੀਤਾ, ਜਿਹਦੇ ਵਿੱਚ ਉਹਨਾਂ ਨੇ ਫੈਡਰਲ ਫੰਡਿੰਗ ਨੂੰ ਬਿਲਕੁਲ ਬੰਦ ਕਰਤਾ ਹੈ ਜੋ ਕਿ ਇਲੀਗਲ ਇਮੀਗ੍ਰੈਂਟ ਲਈ ਯੂਜ਼ ਕੀਤੀ ਜਾਏਗੀ। ਸੋ it means ਕਿ ਅੱਗੋਂ ਆਉਣ ਵਾਲੇ ਟਾਈਮ 'ਚ ਜੋ ਫੈਡਰਲ ਫੰਡਿੰਗ ਹੈ, ਜੋ ਐਕਸਪੈਂਸਿਸ ਨੇ, ਉਹ ਅਗਰ ਯੂ ਐਸ ਗੌਰਮੈਂਟ ਵੱਲੋਂ ਨਹੀਂ ਪੇ ਕੀਤੇ ਜਾਂਦੇ ਤੇ ਉਹਨਾਂ ਨੂੰ ਡਿਪੋਰਟ ਕਰਨ ਦਾ ਕੀ ਵੇ ਬਣੇਗਾ? ਬਟ ਉਸ ਖਬਰ ਤੋਂ ਬਾਅਦ ਵੀ ਇੰਡੀਅਨਸ ਨੂੰ ਡਿਪੋਰਟ ਕੀਤਾ ਗਿਆ। ਤੇਈ ਫਰਵਰੀ ਨੂੰ ਬਾਰਾਂ ਇੰਡੀਅਨਸ ਨੂੰ ਡਿਪੋਰਟ ਕੀਤਾ ਗਿਆ ਕਮਰਸ਼ੀਅਲ ਵਹੀਕਲ ਦੁਆਰਾ, ਮਤਲਬ ਕਿ ਇੱਕ ਕਮਰਸ਼ੀਅਲ ਪਲੇਨ ਉਹਨਾਂ ਨੂੰ ਇੰਡੀਆ ਛੱਡ ਕੇ ਆਇਆ। ਬਟ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਮੈਕਸੀਕੋ ਤੱਕ ਡਿਪੋਰਟ ਕੀਤਾ ਜਾਏਗਾ ਜਾਂ ਇੰਡੀਆ ਤੱਕ ਡਿਪੋਰਟ ਕੀਤਾ ਜਾਏਗਾ, ਇਸ ਖਬਰ ਦੀ ਕੋਈ ਅਜੇ ਪੁਸ਼ਟੀ ਨਹੀਂ ਹੋਈ। ਜੇ ਉਹਨਾਂ ਬਾਰਾਂ ਬੰਦਿਆਂ ਨੂੰ ਵੀ ਕਾਊਂਟ ਕੀਤਾ ਜਾਵੇ, ਸਮ ਅਪ ਕੀਤਾ ਜਾਵੇ, ਤੇ ਹੁਣ ਤੱਕ ਟੋਟਲ ਤਿੰਨ ਸੌ ਚੁਤਾਲੀ ਬੰਦੇ ਯੂ ਐਸ ਵੱਲੋਂ ਇੰਡੀਆ ਦੇ ਵਿੱਚ ਡਿਪੋਰਟ ਕਰ ਦਿੱਤੇ ਗਏ ਨੇ। ਸੋ ਸਭ ਤੋਂ ਵੱਡਾ ਸਵਾਲ ਇਸ ਤੋਂ ਬਾਅਦ ਇਹ ਉੱਠ ਜਾਂਦਾ ਹੈ ਕਿ ਇੰਡੀਆ ਦਾ ਇਸ ਦੇ ਬਾਰੇ ਕੀ ਸਟੈਂਡ ਹੋਣਾ ਚਾਹੀਦਾ ਸੀ ਤੇ ਕੀ ਇੰਡੀਆ ਵੱਲੋਂ ਸਟੈਂਡ ਲਿੱਤਾ ਗਿਆ। ਜਿੱਦਾਂ ਕਿ ਦੇਖਿਆ ਗਿਆ ਹੈ ਕਿ ਮੋਦੀ ਸਾਹਿਬ ਦੀ ਜਿਹੜੀ ਯੂ ਐਸ ਵਿਜ਼ਿਟ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਨੈਸ਼ਨਲਸ ਨੂੰ ਹੀ ਕ੍ਰਿਟਿਸਾਈਜ਼ ਕੀਤਾ ਹੈ ਕਿ ਇਹਨਾਂ ਨੂੰ ਗੁੰਮਰਾਹ ਕਰਕੇ, ਮਿਸਗਾਈਡ ਕਰਕੇ, ਵੱਡੇ ਲਾਲਚ ਤੇ ਵੱਡੇ ਡ੍ਰੀਮਸ ਦਿਖਾ ਕੇ, ਏਜੰਟਸ ਮਿਸਗਾਈਡ ਕਰਕੇ ਯੂ ਐਸ ਦੇ ਵਿੱਚ ਇਲੀਗਲ ਵੇ ਨਾਲ ਭੇਜਦੇ ਨੇ। ਤੇ ਬਟ ਉਹਨਾਂ ਦੇ ਵੱਲੋਂ ਕੋਈ ਵੀ ਸਟੇਟਮੈਂਟ ਨਹੀਂ ਦਿੱਤੀ ਗਈ ਕਿ ਕਿਸ ਹਾਲਾਤ 'ਚ ਕਿੱਦਾਂ ਇੰਡੀਆ ਦੇ ਨੈਸ਼ਨਲਸ ਜਿਹੜੇ ਲੋਕ ਨੇ, ਪਬਲਿਕ ਨੇ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਸੋ I think ਇਹ ਕਾਫੀ ਡਾਊਟੇਬਲ ਮੈਟਰ ਬਣ ਜਾਂਦਾ ਹੈ, ਇਸ 'ਤੇ ਕਾਫੀ ਚਰਚਾ ਜਾਂ ਵਿਵਾਦ ਖੜ੍ਹਾ ਹੋ ਸਕਦਾ। ਬਟ ਇੱਦਾਂ ਹੀ ਹੋਰ ਨਿਊਜ਼ ਅਪਡੇਟਸ ਲਈ ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ ਤੇ ਜਲਦ ਮਿਲਾਂਗੇ ਨਵੇਂ ਟੌਪਿਕ, ਨਵੀਂ ਵੀਡੀਓ ਦੇ ਨਾਲ। Till then, see you, good bye, have a nice day.